ਬਹੁਤ ਹੀ ਸਤਿਕਾਰਯੋ ਸਾਰੇ ਪੱਤਰਕਾਰ ਸਹਿਬਾਨ ਪਹਿਲਾਂ ਤਾਂ ਅਸੀਂ ਗੱਲ ਲਈ ਮਾਫੀ ਕਿ 2 ਵਜੇ ਦਾ ਟਾਈਮ ਸੀ 2:12 ਹੋ ਗਿਆ ਅਸੀਂ 15-20 ਮਿੰਟ ਲੇਟ ਕਿਉਂਕਿ ਮੀਟਿੰਗ ਸ਼ੁਰੂ ਕੀਤੀ ਸੀ ਉਸਕੇ ਲੇਟ ਹੋਏ ਨੰਬਰ 2 ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਸਾਡੇ ਹਰ ਸਨੇਹ ਤੇ ਵੱਡੀ ਗਿਣਤੀ ਵਿੱਚ ਪਹਿਲਾਂ ਵੀ ਆਉਂਦੇ ਰਹੇ ਪਰ ਅੱਜ ਬਹੁਤ ਹੀ ਵੱਡੀ ਗਿਣਤੀ ਚ ਆਏ ਇਸ ਦਾ ਤੁਹਾਨੂੰ ਪਤਾ ਹੈ ਕਿ 18 ਜਨਵਰੀ ਨੂੰ ਬਹੁਤ ਹੀ ਮਹੱਤਵਪੂਰਨ ਮੁੱਦਿਆਂ ਦੇ ਚੰਡੀਗੜ੍ਹ ਦੀ ਧਰਤੀ ਤੇ ਇੱਕ ਇਤਿਹਾਸਕ ਮੋਰਚਾ ਲੱਗਣ ਜਾ ਰਹੇ ਹਨ। ਉਹਦੀ ਤਿਆਰੀ ਲਈ ਅੱਜ ਵੱਡੀ ਮੀਟਿੰਗ ਸੀ। ਜ਼ਿਲ੍ਹਿਆਂ ਤੋਂ, ਬਲਾਕਾਂ ਤੋਂ ਸਾਰੇ ਪੰਜਾਬ ਦੇ ਕੋਨੇ-ਕੋਨੇ ਤੋਂ ਰਿਪੋਰਟਸ ਆਈਆਂ। ਨੰਬਰ 2 28 ਤਰੀਕ ਨੂੰ ਇੱਕ ਮੀਟਿੰਗ ਹੋਣੀ ਹੈ ਇੱਥੇ ਪੰਜਾਬ, ਹਰਿਆਣਾ ਦੇ ਮੁੱਖ ਮੰਤਰੀਆਂ ਦੀ ਕੇਂਦਰੀ ਜਲ ਸਰੋਤ ਮੰਤਰੀ ਨੇ ਉਸ ਦੇ ਵਿੱਚ ਆਣਾ ਹੈ ਐਸਐਮ ਦੇ ਮੁੱਦੇ ਤੇ ਉਹਦੇ ਲਈ ਵੀ ਵਿਚਾਰ ਕੀਤੀ ਹੈ। ਇਸ ਤੋਂ ਇਲਾਵਾ ਹੀ ਕੋਈ ਜਿਹੜਾ ਡਿਸਕਸ਼ਨ ਹੋਈ ਹੈ ਸਾਰੇ ਮੋਰਚੇ ਪ੍ਰਤੀ ਸੋ ਅਸੀਂ ਪੰਜ ਜਥੇਬੰਦੀਆਂ ਦੇ ਆਗੂ ਸਹਿਬਾਨ ਬਾਕੀ ਸਾਰੇ ਜਿਹੜੇ ਬੈਠੇ ਨੇ ਅਲੱਗ-ਅਲੱਗ ਜਿਲ੍ਹਿਆਂ ਤੋਂ ਪ੍ਰਧਾਨ ਬਲਾਕਾਂ ਦੇ ਪ੍ਰਧਾਨ ਵੱਡੀ ਗਿਣਤੀ 'ਚ ਤੁਹਾਡੇ ਸਾਹਮਣੇ ਪਤਾ ਵੀ ਹਾਲ ਭਰਿਆ ਹੈ ਕਿੰਨਾ ਉਤਸ਼ਾਹ ਹੈ ਮੇਰੇ ਖੱਬੇ ਪਾਸੇ ਜਲੰਧਰ ਤੋਂ ਸਰਦਾਰ ਕਸ਼ਮੀਰ ਸਿੰਘ ਅੱਗੇ ਗੁਲਜਾਰ ਸਿੰਘ ਸਲੇਮਪੁਰ ਹਰਜਿੰਦਰ ਸਿੰਘ ਟਾਂਡਾ ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਕਮਲਪ੍ਰੀਤ ਸਿੰਘ ਪੰਨੋ ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਰਾਜੇਵਾਲ ਸਾਹਿਬ ਦਸਣ ਲਈ ਲੋੜ ਨੇ ਪ੍ਰੇਮ ਸਿੰਘ ਭੰਗੂ ਦਾਸ ਕਸ਼ਮੀਰ ਅਰਜਿੰਦਰ ਸਿੰਘ ਕੋਟਪਨਾਚ ਜਨਰਲ ਸਖਤਰ ਬੀਕੇ ਯੂ ਰਾਜੇਵਾਲ ਸਦਾ ਕਸ਼ਮੀਰਾ ਸਿੰਘ ਫਰੇਗੜ ਤੋਂ ਸੁਖਵਿੰਦਰ ਸਿੰਘ ਇਹ ਸਾਥੀ ਸਾਰੇ ਹਾਜ਼ਰ ਨੇ ਸੋ ਅੱਜ ਜਿਹੜੇ ਮਹੱਤਵਪੂਰਨ ਗੱਲਾਂ ਦੇ ਉੱਪਰ ਵਿਚਾਰ ਕੀਤੇ ਔਰ ਫੈਸਲੇ ਕੀਤੇ ਉਸ ਸੰਖੇਪ ਦੇ ਵਿੱਚ ਰਾਜੇਵਾਲ ਸਾਹਿਬ ਦੱਸਣਗੇ ਔਰ ਦੂਜੀ ਬੇਨਤੀ ਹੈ ਜਿਵੇਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਸਿਹਤ ਬਹੁਤ ਹੀ ਚੰਗੀ ਨੇ ਜਿਵੇਂ ਪਹਿਲਾਂ ਅਸੀਂ ਟਾਈਮ ਦਿੰਦੇ ਹਾਂ 1 ਟੂ 1 ਡੇਢ ਦੋ ਘੰਟੇ ਲੱਗ ਜਾਂਦੇ ਨੇ ਉਸ ਤੋਂ ਥੋੜੀ ਜਿਹੀ ਖੇਮਾ ਦੇਣਾ ਇਕੱਠੇ ਹੀ ਕਰ ਲੈਣਾ ਧੰਨਵਾਦ ਰਾਜੇਵਾਲਾ ਸਾਹਿਬ ਨੂੰ ਫੈਸਲਿਆਂ ਦੀ ਜਾਣਕਾਰੀ ਦੇਣਗੇ ਬਹੁਤ ਹੀ ਸਤਿਕਾਰਯੋਗ ਦੋਸਤੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਤੁਹਾਨੂੰ ਪਤਾ 18 ਜਨਵਰੀ ਦਾ ਪੰਜਾਬ ਦੇ ਤੇ ਰਹੀ ਪਾਣੀਆਂ ਦੇ ਮਸਲੇ ਤੇ ਫੈਡਰਲ ਸਿਸਟਮ ਤੇ এনवायरमेंट ਤੇ ਕਿਸਾਨਾਂ ਦੇ ਕਰਜ਼ੇ ਤੇ ਇਹਨਾਂ ਮੁੱਦਿਆਂ ਤੇ ਮੋਰਚਾ ਲਾਉਣ ਦਾ ਫੈਸਲਾ ਕੀਤਾ ਹੋਇਆ ਹੈ ਤਿਆਰੀ ਬੜੀ ਜੋਰ ਸ਼ੋਰ ਨਾਲ ਸਾਰੇ ਪੰਜਾਬ 'ਚ ਹੋ ਰਹੀ ਹੈ ਜਿਸ ਤਰ੍ਹਾਂ ਦੀਆਂ ਰਿਪੋਰਟਸ ਆਈਆਂ ਬਹੁਤ ਲੋਕਾਂ ਵਿੱਚ ਉਤਸ਼ਾਹ ਹੈ ਇਹ ਆਪਣੇ ਆਪ ਵਿੱਚ ਫੇਰ ਇੱਕ ਦਿੱਲੀ ਵਾਂਗ ਵੱਡਾ ਮੋਰਚਾ ਚੰਡੀਗੜ੍ਹ 'ਚ ਹੋਏਗਾ ਜਿਹੜਾ ਚੰਡੀਗੜ੍ਹ ਦੀ ਧਰਤੀ ਤੇ ਹੀ ਲੱਗੇਗਾ ਹਰ ਹਾਲ ਚੋਤੇ ਹੀ ਲੱਗੇਗਾ ਇੱਕ ਗੱਲ ਮੈਂ ਸਾਫ਼ ਕਰ ਦੇਣਾ ਚਾਹੁੰਦਾ ਹਾਂ ਐਡਮਿਨਿਸਟ੍ਰੇਸ਼ਨ ਨਾਲ ਅਸੀਂ ਮੀਟਿੰਗ ਕਰਦੇ ਪਿਹਾ ਉਹਨਾਂ ਨੇ ਸਾਨੂੰ ਦੱਸਣਾ ਸੀ ਕਿ ਅਸੀਂ 34 ਸੈਕਟਰ ਦੀ ਗਰਾਊਂਡ ਮੰਗੀ ਹੈ ਉਹ ਸਾਨੂੰ ਉਹ ਦਿੰਦੇ ਨੇ ਕਿ ਨਹੀਂ ਦਿੰਦੇ ਅੱਜ ਜਿੱਥੋਂ ਤੁਹਾਡੇ ਰਾਂਹ ਚੇਤਾਵਨੀ ਦਿੰਦੇ ਆ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਅਗਲੀ ਮੀਟਿੰਗ 6 ਤਾਰੀਖ ਨੂੰ ਹੈ ਇੱਥੇ ਹੀ ਤੇ ਜੇ ਉਦੋਂ ਤੱਕ ਉਹਨਾਂ ਨੇ ਨਾ ਦਿੱਤਾ ਤਾਂ ਕੋਈ ਬਹੁਤ ਸਖਤ ਪ੍ਰੋਗਰਾਮ ਅਸੀਂ 6 ਤਾਰੀਖ ਨੂੰ ਇੱਥੋਂ ਐਲਾਨ ਕਰਾਂਗੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਦੂਸਰਾ 28 ਤਾਰੀਖ ਨੂੰ ਕੇਂਦਰੀ ਜਲ ਸਰੋਤ ਮੰਤਰੀ ਚੰਡੀਗੜ੍ਹ ਚ ਆ ਰਿਹਾ ਜ ਜਿਹਦੇ ਮੀਟਿੰਗ ਵਿੱਚ ਉਹਦਾ ਸਾਰਾ ਅមਲਾ ਫੈਲਾ ਮੁੱਖ ਮੰਤਰੀ ਪੰਜਾਬ ਤੇ ਉਹਦਾ ਅមਲਾ ਫੈਲਾ ਮੁੱਖ ਮੰਤਰੀ ਹਰਿਆਣਾ ਉਹਨਾਂ ਦਾ ਅមਲਾ ਫੈਲਾ ਸਾਰੇ ਹਾਜ਼ਰ ਹੋਣਗੇ ਸਾਨੂੰ ਇਸ ਕੱਲ ਦਾ ਬਹੁਤ ਅਫਸੋਸ ਹੈ 28 ਤਾਰੀਖ ਪੰਜਾਬੀਆਂ ਲਈ ਬਹੁਤ ਉਹ ਦਿਨ ਅਹਿਮ ਹੈ ਜਦੋਂ ਸਾਹਿਬਜ਼ਾਦਿਆਂ ਦਾ ਸ਼ਹੀਦ ਦੀ ਜੋੜ ਮੇਲੇ 'ਚ ਸਾਰੇ ਲੋਕਾਂ ਦਾ ਧਿਆਨ ਲੱਗਿਆ ਹੋਇਆ ਹੈ ਇਹਨਾਂ ਨੇ ਉਹ ਦਿਨ ਉਚੇਚੇ ਤੌਰ ਤੇ ਪੰਜਾਬੀਆਂ ਨੂੰ ਚੜਾਉਣ ਲਈ ਚੁਣਿਆ ਉਸੇ ਦਿਨ ਆ ਰਹੇ ਨੇ ਤਰੀਕ ਅੱਗੇ ਪਿੱਛੇ ਹੋ ਸਕਦੀ ਸੀ ਇਹ ਉਸ ਦਿਨ ਆ ਰਹੇ ਨੇ ਜਿਸ ਦਿਨ ਸਾਰਾ ਪੰਜਾਬ ਗੁਰੂ ਸਾਹਿਬ ਦੇ ਸਹਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਉਣ ਵਿੱਚ ਰੁੱਝਾ ਹੋਏਗਾ ਅਸੀਂ ਫੇਰ ਵੀ ਇਹ ਤੈਅ ਕੀਤਾ ਹੈ ਅਸੀਂ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦੇਾਂਗੇ 28 ਤਾਰੀਖ ਨੂੰ ਇੱਥੋਂ ਸਾਰੇ ਪੰਜਾਬ ਤੋਂ ਕਿਸਾਨ ਆ ਕੇ ਉਹ ਜਿਹੜੀ ਕੇਂਦਰੀ ਟੀਮ ਆ ਰਹੀ ਹੈ ਉਹਦਾ ਵਿਰੋਧ ਕਰਾਂਗੇ ਵਿਰੋਧ ਪ੍ਰਦਰਸ਼ਨ ਇੱਥੇ ਹੋਏਗਾ ਇਸ ਤੋਂ ਇਲਾਵਾ ਮੈਂ ਦੱਸ ਚੁੱਕਾ 28 ਦੇ ਮੋਰਚੇ ਦੀ ਤਿਆਰੀ ਹੈ ਪੂਰੀ ਹੈ 18 ਦੇ ਮੋਰਚੇ ਦੀ ਪੂਰੀ ਤਿਆਰੀ ਹੈ ਉਹ 6 ਤਾਰੀਖ ਨੂੰ ਅਸੀਂ ਕਿੱਥੋਂ ਇਕੱਠੇ ਹੋ ਕੇ ਕਿੱਥੇ ਚੱਲਣਾ ਹੈ ਉਹ ਐਡਮਿਨਿਸਟ੍ਰੇਸ਼ਨ ਦਾ ਜਵਾਬ ਆ ਜਾਏਗਾ ਉਹ ਅਸੀਂ ਕਲੀਅਰ ਕਰ ਦੇਵਾਂਗੇ ਇੰਨੇ ਹੀ ਅੱਜ ਫੈਸਲੇ ਹੋਏ ਕਿਉਂਕਿ ਮੇਨਲੀ ਮੋਰਚੀ ਦੀ ਸੁਵਿਕਿਆ ਕਰਨੀ ਸੀ ਵੀ ਕਿੰਨੀ ਤਿਆਰੀ ਹੈ ਉਹ ਅਸੀਂ ਕੀਤੀ ਆ ਵਿਚਾਲੇ ਇਹ 28 ਤਰੀਕ ਦਾ ਕੇਂਦਰੀ ਟੀਮ ਆ ਰਹੀ ਹੈ ਉਹਦਾ ਸਾਡਾ ਫੈਸਲਾ ਸੀ ਵਿਰੋਧ ਕਰਨਾ ਉਹ ਅਸੀਂ ਵਿਰੋਧ ਡਟ ਕੇ ਕਰਾਂਗੇ 28 ਤਰੀਕ ਨੂੰ ਮੀਟਿੰਗ ਹੋਣੀ ਆ ਮੀਟਿੰਗ ਦਾ ਕਾਹਦਾ ਵਿਰੋਧ ਮੀਟਿੰਗ ਦਾ ਉਹ ਬੰਦੇ ਉਹ ਬੰਦੇ ਜਿਹੜੇ ਬਣਨੇ ਨੇ ਉਸਕੇ ਦਾ ਵਿਰੋਧ ਵਿਰੋਧ ਇਸ ਗੱਲ ਦਾ ਸਾਡੇ ਕੋਲ ਪਾਣੀ ਹੈ ਨਹੀਂ ਸਾਨੂੰ ਉਹ ਚੜਾਉਂਦੇ ਨੇ ਬਾਰ-ਬਾਰ ਪੰਜਾਬ ਨੂੰ ਚੜਾਉਂਦੇ ਨੇ ਇਸ ਐਸਵਾਈਐਲ ਨੇ ਬਹੁਤ ਲੋ ਬਹੁਤ ਨੌਜਵਾਨਾਂ ਦੀ ਜਾਨ ਲੈ ਲਈ ਇਹ ਫੇਰ ਉਹ ਐਸਵਾਈਐਲ ਦਾ ਰਾਗ ਲਾਪ ਰਹੇ ਨੇ ਸਾਨੂੰ ਇਹ ਰਾਗ ਪਸੰਦ ਨਹੀਂ ਪੰਜਾਬੀਆਂ ਨੂੰ ਜਿਹੜਾ ਉਹਨਾਂ ਚਾਹੀਦਾ ਰਾਜੇਵਾ ਸਾਹਿਬ ਜਿਵੇਂ ਜਿਸੋ ਸਟੇਮ ਦੇ ਨਾਲ ਮੀਟਿੰਗ ਹੋਈ ਤੇ ਉਸ ਦਿਨ ਮੁੱਖ ਮੰਤਰੀ ਨੇ ਆਸ਼ਵਾਸਨ ਦੇ ਦਿੱਤਾ ਕਹਿੰਦੇ ਕਿ ਅਸੀਂ ਸਿੱਧੇ ਤੌਰ ਤੇ ਤਾਂ ਕਿ ਕਹਾਂਗੇ ਸਾਡੇ ਕੋਲ ਪਾਣੀ ਨਹੀਂ ਹੈ ਸਾਡਾ ਸਟੈਂਡ ਇਹ ਰਹੇਗਾ ਫੇਰ ਕਾਹਦਾ ਵਿਰੋਧ ਹੋਣਾ ਮੈਨੂੰ ਮੈਨੂੰ ਇੱਕ ਦੱਸਿਓ ਜਿਹੜਾ ਮੁੱਖ ਮੰਤਰੀ ਗੰਗਾ ਨਗਰ ਚ ਜਾ ਕੇ ਕਹਿੰਦਾ ਵੀ ਤੁਹਾਨੂੰ ਪਾਣੀ ਦੀ ਕੋਈ ਕਮੀ ਨਹੀਂ ਰਹਿਣ ਦਵਾਗੇ ਤੇ ਸਾਨੂੰ ਸਾਡੀ ਸਰਕਾਰ ਬਣਾ ਦਿਓ ਜਿਹੜਾ ਮੁੱਖ ਪਾਰਟੀ ਦਾ ਮੁਖੀ ਕੇਜਰੀਵਾਲ ਤੇ ਸਾਡਾ ਫਾਈਨੈਂਸ ਮਿਨਿਸਟਰ ਤੇ ਸਾਡਾ ਇੱਕ ਐਮਪੀ ਸੰਦੀਪ ਪਾਟਕ ਹਰਿਆਣੇ 'ਚ ਕਹਿੰਦੇ ਨੇ ਵੀ ਤੁਹਾਡੇ ਇੱਕ ਇੱਕ ਖੇਤ ਨੂੰ ਪਾਣੀ ਲਾ ਦੇਵਾਂਗੇ ਸਾਡੀ ਸਰਕਾਰ ਬਣਾ ਦਿਓ ਉਹਦੇ ਤੇ ਕਿਵੇਂ ਵਿਸ਼ਵਾਸ ਕਰਾਂਗੇ ਇੱਕ ਗੱਲ ਜਿਹਨੂੰ ਅਸੀਂ ਬਾਰ-ਬਾਰ ਚਿੱਠੀਆਂ ਲਿਖ ਕੇ ਕਹਿੰਦੇ ਰਹੇ ਡੈਮ ਸੇਫਟੀ ਐਕਟ ਦਾ ਵਿਰੋਧ ਕਰੋ ਤੁਹਾਡੇ ਸਾਰੇ ਡੈਮ ਡੈਮਾਂ ਤੇ ਕਬਜ਼ਾ ਕਰ ਲਿਆ ਉਹਨਾਂ ਨੇ ਕੱਖ ਨਹੀਂ ਕੀਤਾ ਉਸ ਪਾਸੇ 1931 ਜਿਹੜਾ ਮੁੱਖ ਮੰਤਰੀ ਪੰਜਾਬ ਦੇ ਪਾਣੀ ਆ ਤੇ ਵਾਈਐਸਐਲ ਕਹਿ ਕੇ ਜੋ ਸੈਂਟਰ ਚੋਂਦਾ ਉਹ ਬੋਲੀ ਬੋਲਦਾ ਹੈ ਉਹਦੇ ਤੇ ਵਿਸ਼ਵਾਸ ਕਿਵੇਂ ਕਰੀਏ ਰੌਲਾ ਵਿਸ਼ਵਾਸ ਦਾ ਦੇਖੋ ਜੀ ਇਹ ਜਿਹੜਾ 18 ਦਾ ਪ੍ਰੋਗਰਾਮ ਹੈਗਾ ਉਹ ਤਾਂ ਥੋੜਾ ਜਿਹਾ ਦੱਸੋ ਕੀ ਕਿਸ ਤਰੀਕੇ ਦਾ ਪ੍ਰੋਗਰਾਮ ਹੋਊਗਾ ਪੱਕਾ ਮੋਰਚਾ ਹੋਊਗਾ ਉਹ ਉਹ ਪੱਕਾ ਹੋਏਗਾ ਪਰ 18 ਤਰੀਕ ਦਾ 6 ਤਰੀਕ ਨੂੰ ਅਸੀਂ ਦੱਸਾਂਗੇ ਜਦੋਂ ਦਾ ਸਭ ਕੁਝ ਮੰਗਾ ਸਭ ਤੋਂ ਪਹਿਲੀ ਤਾਂ ਦਰਿਆਈ ਪਾਣੀਆਂ ਤੇ ਪੰਜਾਬ ਦਾ ਹੱਕ ਹੈ ਪਹਿਲਾਂ ਇਹ ਫੈਸਲਾ ਹੋਵੇ ਕਿ ਪੰਜਾਬ ਦੇ ਦਰਿਆਵਾਂ ਦੇ ਪਾਣੀ ਦਾ ਮਾਲਕ ਕੌਣ ਹੈ ਅਸੀਂ ਅਸੀਂ ਨਾ ਹਰਿਆਣੇ ਦਾ ਵਿਰੋਧ ਕਰ ਰਹੇ ਹਾਂ ਨਾ ਅਸੀਂ ਰਾਜਸਥਾਨ ਦਾ ਵਿਰੋਧ ਕਰ ਰਹੇ ਹਾਂ ਅਸੀਂ ਕਹਿੰਦੇ ਹਾਂ ਪਹਿਲਾਂ ਮਾਲਕ ਆਪਣੀ ਲੋੜ ਪੂਰੀ ਕਰੇ ਉਹ ਤੇ ਬਾਅਦ ਜਿਹੜਾ ਬਚਦਾ ਪਾਣੀ ਹੈ ਜੀਨੂੰ ਦੇਣਾ ਉਹ ਦਿੱਤਾ ਜਾਏ ਸਾਡੀ ਕਿਸੇ ਸਟੇਟ ਨਾਲ ਲੜਾਈ ਨਹੀਂ ਸਾਡੇ ਇੰਟਰ ਸਟੇਟ ਰਿਵਰਸ ਨਹੀਂ ਨਾ ਕੋਈ ਸਟੇਟ ਹੋ ਰਾਈਪੇਰੀਅਨ ਸਟੇਟ ਹੈ ਸਾਡੇ ਦਰਿਆਵਾਂ ਦੇ ਵਿੱਚ ਇਹਦਾ ਮਤਲਬ ਹੋਏ ਹੈ ਕਨਸਟੀਟਿਊਸ਼ਨਲੀ ਪੰਜਾਬ ਤਿੰਨਾਂ ਦਰਿਆਵਾਂ ਦੇ ਪਾਣੀ ਦਾ ਮਾਲਕ ਹੈ ਅੱਜ ਪੰਜਾਬ ਅੱਜੇ ਅੰਗਰੇਜ਼ੀ ਟ੍ਰਿਬਿਊਨ ਨੇ ਇੱਕ ਐਡੀਟੋਰੀਅਲ ਲਿਖਿਆ ਪੰਜਾਬ ਦੀ ਪਾਣੀ ਦੀ ਸਥਿਤੀ ਕੀ ਹੈ ਇੰਨੀ ਗੰਭੀਰ ਹੋ ਗਈ ਉਹਨੇ ਕਿਹਾ ਵੀ ਹੁਣ ਜਦੋਂ ਅਗਲੀ 200 ਮੀਟਰ ਤੇ ਜਾ ਕੇ ਜਦੋਂ ਬੋਰ ਕਰੋ ਕੋਈ ਪਾਣੀ ਨਾ ਪੀਣ ਦੇ ਲਾਇਕ ਹੋਣਾ ਤੇ ਨਾ ਉਹ ਖੇਤੀ ਦੇ ਲਾਇਕ ਹੋਣਾ ਅਸੀਂ ਉੱਥੇ ਪਹੁੰਚ ਗਏ ਤੇ ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸਾਡੇ ਕੋਲ ਕੁਦਰਤ ਦਾ ਬਖਸ਼ਿਆ ਹੋਇਆ ਦਰਿਆਈ ਪਾਣੀ ਹੈ ਜਿਹੜਾ ਹੁਣ ਤੱਕ ਅਨ ਕਨਸਟੀਟਿਊਸ਼ਨਲ ਸਮਝੌਤੇ ਕਰ ਕਰਕੇ ਕੇਂਦਰ ਨੇ ਦੂਜੀਆਂ ਸਟੇਟਾਂ ਨੂੰ ਦਿੱਤਾ ਨੰਬਰ 1 ਨੰਬਰ 2 ਜੇ ਕੇਂਦਰ ਸਰਕਾਰ ਬੰਗਲਾਦੇਸ਼ ਨਾਲ 25 ਸਾਲ ਬਾਅਦ ਅੱਜ ਗੰਗਾ ਦੇ ਪਾਣੀ ਦੇ ਉੱਤੇ ਰਿਵਿਊ ਕਰਨ ਵਾਸਤੇ ਮੀਟਿੰਗਾਂ ਕਰ ਰਹੀ ਹੈ ਤਾਂ ਸਾਡੇ ਤਾਂ 50 50 70 70 ਸਾਲ ਦੇ ਸਮਝੌਤੇ ਹੋਏ ਆ ਜਿਹੜੇ ਜਿਹਦੇ ਨਾਲ ਪਾਣੀ ਦੂਸਰੇ ਨੂੰ ਦਿੱਤਾ ਸਾਡੇ ਕੋਈ ਠੇਕਾ ਲਿਆ ਵੀ ਉਹ ਹੀ ਸਮਝੌਤੇ ਦੋ ਸਦੀਆਂ ਲਾਗੂ ਰਹਿਣਗੇ ਪੰਜਾਬ ਦੇ ਪਾਣੀਆਂ ਦੇ ਸਮਝੌਤੇ ਤੇ ਨੂੰ ਵੀ ਰਿਵਿਊ ਕਰਨ ਦੀ ਲੋੜ ਹੈ ਸਮਾਂ ਆ ਗਿਆ ਜਦੋਂ ਸਾਡੇ ਕੋਲ ਪਾਣੀ ਸੀ ਅਸੀਂ ਏਡੇ ਕਮਲੇ ਦੇ ਕੇ ਵੀ ਅਸੀਂ ਆਪਣਾ ਧਰਤੀ ਦਾ ਪਾਣੀ ਜਿਹੜਾ ਸੀ ਕੀਮਤੀ ਉਹ ਦਾਣਿਆਂ 'ਚ ਕਨਵਰਟ ਕਰਕੇ ਦੇਸ਼ ਦੀ ਭੁੱਖ ਦੂਰ ਕਰਤੀ ਉਹ ਕਿਸੇ ਨੇ ਐਸ ਕੰਪੋਨੈਂਟ ਪਾਣੀ ਦੀ ਕੀਮਤ ਵੀ ਨਹੀਂ ਕਿਸ ਕਦੇ ਅਕਾਊਂਟ ਫੋਰ ਕੀਤੀ ਪੰਜਾਬ ਦਾ ਏਡਾ ਬੜਮੁੱਲਾ ਪਾਣੀ ਮਿੱਠਾ ਪਾਣੀ ਅਸੀਂ ਮੁਕਾ ਲਿਆ ਤੇ ਉਹ ਕਿਸੇ ਨੇ ਕਦੇ ਇੱਕ ਪਾਣੀ ਦਾ ਇੱਕ ਗਲਾਸ ਵੀ ਕੰਫਰਮ ਨਹੀਂ ਕੀਤਾ ਜਿੰਸਾਂ ਦੇ ਭਾਅ ਮਿੱਥਣ ਵੇਲੇ ਅੱਜ ਸਾਡੇ ਕੋਲ ਜਦੋਂ ਉਹ ਵੀ ਮੁੱਕ ਗਿਆ ਫਿਰ ਸਾਡੀ ਸਰਵਾਈਵਲ ਦਾ ਸਵਾਲ ਹੈ ਰਜਵਲ ਸਾਹਿਬ ਇੱਕ ਬੜੀ ਅਹਿਮ ਚੀਜ਼ ਦਾ ਕਿ ਵੱਡੀ ਗੱਲ ਕਹੀ ਜਾਂਦੀ ਸੀ ਕਿ ਝੋਨੇ ਦਾ ਬਦਲ ਲੱਭਿਆ ਜਾਵੇ ਨਾ ਝੋਨੇ ਨੂੰ ਹਟਾਉਣਾ ਹੀ ਸਿਰਫ ਜਾਵੇ ਪਰ ਕਹਿੰਦੇ ਕਿ ਕੇਂਦਰ ਦੀ ਕੋਈ ਮਨਸ਼ਾ ਨਹੀਂ ਹੈਗੀ ਝੋਨੇ ਨੂੰ ਹਟਾਉਂਦੇ ਕਿਉਂਕਿ ਹੁਣ ਉਹਨਾਂ ਨੇ ਨਵੀਂ ਕਿਸੇ ਦੀ ਚੀਜ਼ ਕਰਤੀ ਹੈ ਸ਼ੁਰੂ ਝੋਨੇ ਤੋਂ ਇਥੇ ਨਾਲ ਬਣਾਉਣਾ ਸ਼ੁਰੂ ਕਰਤਾ ਤੇ ਉਸੇ ਤਰੀਕੇ ਨਾਲ ਉਹਨਾਂ ਨੂੰ ਆਪਣਾ ਮੁਨਾਫਾ ਉਸ ਤਰੀਕੇ ਨਾਲ ਦੇਖਣਗੇ ਜਿਹੜਾ ਉਹਨਾਂ ਨੇ ਆਉਣ ਵਾਲੇ ਸਮੇਂ ਤੇ ਦੇਖਣਾ ਹੈ ਇੱਕ ਗਰਾਊਂਡ ਰਿਐਲਿ ਸੈਂਟਰਲ ਕੋਲ ਵਿੱਚ 214 ਲੱਖ ਟਨ ਅਨਾਜ ਪਿਛਲੇ ਸਾਲ ਪ੍ਰਕਿਊਰ ਹੋਇਆ ਕਣਕ ਚਾਹੀਦੀ ਸੀ 315 ਲੱਖ ਟਨ ਉਹਨਾਂ ਦਾ ਟਾਰਗੇਟ ਇਹਦਾ ਸੀ ਕਣਕ ਘੱਟ ਹੋਈ 101 ਲੱਖ ਟਨ ਘੱਟ ਕਣਕ ਹੋਈ ਹੁਣ ਉਹ ਇੰਪੋਰਟ ਕਰ ਰਹੇ ਨੇ ਜੇ ਚੋਣੇ ਨੂੰ ਬੰਦ ਕਰਦੇ ਹੋ ਤਾਂ ਸੈਂਟਰਲ ਫੂਡ ਕਿੱਟੀ ਹਿੱਲ ਜਾਂਦੀ ਹੈ ਦੇਸ਼ ਭੁੱਖਾ ਮਰੇਗਾ ਸੈਂਟਰ ਚ ਜਿਹਦੀ ਮਰਜ਼ੀ ਸਰਕਾਰ ਹੋਵੇ ਉਹ ਰੋਲਾ ਜਿੰਨਾ ਮਰਜ਼ੀ ਪਾਵੇ ਢਿੱਡੋਂ ਨਹੀਂ ਚਾਹੇਗਾ ਵੀ ਇੱਥੇ ਝੋਨਾ ਬੰਦ ਹੋ ਜੇ ਪੰਜਾਬ ਸਭ ਤੋਂ ਵੱਧ ਕੰਟ੍ਰਿਬਿਊਟ ਕਰਦਾ ਹੈ ਰਾਈਸ ਸੀਟਿੰਗ ਸਟੇਟ ਨਹੀਂ ਇਹ ਤਾਂ ਸਾਰੇ ਦੇਸ਼ ਲਈ ਉਹ ਪੈਦਾ ਕਰਦਾ ਆਂਜਮਾ ਸਾਹਿਬ ਤੁਸੀਂ ਕਿਹਾ ਵਾਰ-ਵਾਰ ਉਹ ਚਲਾਰੇ ਦੀ ਮੀਟਿੰਗ ਜਰੀ ਹੈ ਸਿਰਫ ਆ ਪੜਨ ਨੂੰ ਲੈ ਕੇ ਲੇਕਿਨ ਜੇ ਪਾਉਂ ਆਪਣਾ ਪਾਸੇ ਦੀ ਸਰਕਾਰ ਜਿੱਥੇ ਸਭ ਕਿਵੇਂ ਹੱਥ ਹੋਏਗਾ ਉਹ ਮੀਟਿੰਗ ਰੱਖਦੀ ਨਾ ਜਾਣਗੇ ਪਾਸੇ ਦੱਸਣਗੇ ਫਿਰ ਉਹ ਫੇਰ ਵਾਰ-ਵਾਰ ਕਹਾਂਗੇ ਜਾਉਣੇ ਪੱਕੇ ਨਹੀਂ ਲੱਗਿਆ ਸਾਡੀ ਇੱਕ ਸਮੱਸਿਆ ਇਹ ਰਹੀ ਆ ਹੁਣ ਤੱਕ ਜਿੰਨੇ ਸਮਝੌਤੇ ਹੋਏ ਆ ਸਾਡੇ ਪੋਲਿਟੀਕਲ ਲੀਡਰਸ਼ਿਪ ਨੇ ਚਾਹੇ ਕਿਸੇ ਦੀ ਸਰਕਾਰ ਰਹੀ ਹੋਵੇ ਉਹਨੇ ਪੈਰ ਅੜਾ ਕੇ ਇਹ ਨਹੀਂ ਕਿਹਾ ਕੱਲ ਹੁਣ ਪਾਰਲੀਮੈਂਟ ਵਿੱਚ ਪਰਸੋਂ ਜੋ ਕੁਝ ਸੈਂਟਰ ਦੇ ਸਟੇਟ ਮਿਨਿਸਟਰ ਨੇ ਕਿਹਾ ਵੀ ਪਾਣੀ ਸਟੇਟ ਸਬਜੈਕਟ ਹੈ ਅਸੀਂ ਇਹਦੇ ਵਿੱਚ ਕੋਈ ਕਰ ਨਹੀਂ ਸਕਦੇ ਜੇ ਪਾਣੀ ਸਟੇਟ ਸਬਜੈਕਟ ਹੈ ਸਾਡੇ ਪਾਣੀਆਂ ਨੂੰ ਵੰਡਣ ਵਾਸਤੇ ਕਿਉਂ ਉਸ ਵੇਲੇ ਦੀ ਲੀਡਰਸ਼ਿਪ ਨੇ ਪੈਰ ਨਾਲ ਆਏ ਅੱਜ ਸਾਰੀਆਂ ਪੋਲੀਟੀਕਲ ਪਾਰਟੀਆਂ ਚੁੱਪ ਨੇ ਕੋਈ ਬੋਲਣ ਨੂੰ ਤਿਆਰ ਨਹੀਂ ਜਿਹੜੇ ਇਸ਼ੂਜ਼ ਨੇ ਲੋਕ ਲੋਕਾਂ ਦੇ ਉਹਦੇ ਤੇ ਕੋਈ ਪੋਲੀਟੀਕਲ ਪਾਰਟੀ ਬੋਲਣ ਨੂੰ ਤਿਆਰ ਨਹੀਂ ਕੁਰਸੀ ਵਾਸਤੇ ਲੜਦੇ ਨੇ ਉਹ ਕਹਿੰਦੇ ਨੇ ਜੀ ਉਹ ਫਲਾਣਾ ਚੰਗਾ ਫਲਾਣਾ ਮਾੜਾ ਇਹ ਤਾਂ ਕਹੀ ਜਾਂਦੇ ਨੇ ਪਾਣੀ ਅੱਜ ਸਭ ਤੋਂ ਅਹਿਮ ਮੰਗ ਹੈ ਪੰਜਾਬ ਦੇ ਲੋਕਾਂ ਦੀ ਪਾਣੀ ਤੇ ਬਿਨਾ ਪੰਜਾਬ ਨਹੀਂ ਪੰਜ ਆਬ ਨਹੀਂ ਪਾਣੀ ਤੇ ਬਿਨਾ ਪੰਜਾਬ ਦੀ ਖੇਤੀ ਨਹੀਂ ਬਚਣੀ ਪਾਣੀ ਤੇ ਬਿਨਾ ਪੰਜਾਬ ਦੇ ਮਨੁੱਖ ਨਹੀਂ ਬਚਣਾ ਜੇ ਪਾਣੀ ਨਾ ਰਿਹਾ ਤਾਂ ਇਹ ਤਾਂ ਮਾਈਗ੍ਰੇਸ਼ਨ ਹੋਏਗੀ ਮਾਈਗ੍ਰੇਸ਼ਨ ਦਾ ਮਤਲਬ ਇੱਥੇ ਦੀ ਸਭਿਤਾ ਹੀ ਖਤਮ ਹੋ ਜਾਏਗੀ। ਰਾਜੋ ਜੀ ਸਾਹਿਬ ਐਸੇ ਤਾਂ ਲੱਗਾ ਕਿ 2 ਸਾਲ ਹੋ ਗਏ ਸਰਕਾਰ ਬਣੀ। ਪੰਜਾਬ ਦੀ ਸਰਕਾਰ ਨੇ ਬਹੁਤ ਵੱਡੇ ਦਾਅਵੇ ਕੀਤੇ ਸੀ। ਇਹ 2 ਸਾਲਾਂ ਦੇ ਵਿੱਚ ਲੱਗਾ ਕਿ ਪਾਣੀ ਤੇ ਮਦਦ ਮਸਲੇ ਤੇ ਕੋਈ ਖਾਸ ਨੀਤੀ ਬਣਾਉਣ ਦੀ ਕੋਸ਼ਿਸ਼ ਹੋਈ ਹੋਵੇ ਜਾਂ ਉਸ ਬਦਲ ਕੋਈ ਕਦਮ ਵੀ ਚੁੱਕਿਆ ਹੋਵੇ। ਇੱਕ ਪ੍ਰੈਕਟੀਕਲ ਮਿਸਾਲ ਦਿੰਨਾ ਤੁਹਾਨੂੰ ਜਿਹੜੀ ਹੋਈ ਆ ਬੀਤੇ ਵਿੱਚ। ਸਾਡੇ ਬੰਦਿਆਂ ਨੇ ਫਾਜ਼ਿਲਕਾ ਜ਼ਿਲ੍ਹੇ 'ਚ ਗੰਗਾ ਨਗਰ ਵਾਲੀ ਸੜਕ 45 ਦਿਨ ਬੰਦ ਰੱਖੀ ਪਾਣੀਆਂ ਵਾਸਤੇ ਉੱਥੇ ਪਾਣੀ ਦੀ ਨਹਿਰੀ ਪਾਣੀ ਬੰਦ ਕਰ ਦਿੱਤਾ ਸੀ ਤੁਹਾਨੂੰ ਯਾਦ ਹੋ ਉਦੋਂ ਸਾਡੇ ਮੁੱਖ ਮੰਤਰੀ ਨੇ ਜਿਹੜੀ ਟਰੈਡੀਸ਼ਨਸ ਨੇ ਉਹਦੀ ਵੀ ਉਲੰਘਣਾ ਕੀਤੀ ਸਟੇਟ ਟੂ ਸਟੇਟ ਗਵਰਨਮੈਂਟ ਟੂ ਗਵਰਨਮੈਂਟ ਲੈਵਲ 'ਤੇ ਮੀਟਿੰਗਾਂ ਹੁੰਦੀਆਂ ਨੇ ਪਰ ਇਹਨਾਂ ਨੇ ਇੱਕ ਐਮਪੀ ਆਪੋਜੀਸ਼ਨ ਦਾ ਕੱਲਾ ਹੀ ਇੱਕ ਐਮਪੀ ਤੇ ਉੱਥੇ ਦੀਆਂ ਕਿਸਾਨ ਜਥੇਬੰਦੀਆਂ ਰਾਜਸਥਾਨ ਦੀਆਂ ਉਹਨਾਂ ਨਾਲ ਬਠਿੰਡੇ 'ਚ ਮੀਟਿੰਗ ਕੀਤੀ ਹਾਈ ਲੈਵਲ ਦੀ ਸਾਰੇ ਪੰਜਾਬ ਦੇ ਅਫਸਰ ਆਪਣਾ ਪ੍ਰਿੰਸੀਪਲ ਸੈਕਟਰੀ ਸਭ ਨੂੰ ਲਿਜਾ ਕੇ BBMP ਦੇ ਅਫਸਰ ਲਿਜਾ ਕੇ ਉਹਨਾਂ ਨੂੰ ਚੋਰੀ ਚੋਰੀ ਛਿਪੇ ਕਹਿਤਾ ਵੀ ਤੁਹਾਨੂੰ ਪਾਣੀ ਦੇ ਦੂੰ ਤੁਸੀਂ ਰੌਲਾ ਨਾ ਪਾਓ ਉਹਨਾਂ ਨੇ ਜਾ ਕੇ ਹਨੂਮਾਨਗੜ੍ਹ 'ਚ ਦੀਵਾਲੀ ਮਨਾ ਲਈ ਰੌਲਾ ਪੈ ਗਿਆ ਇਹ ਉਸ ਚੀਫ ਮਿਨਿਸਟਰ ਦਾ ਕੀ ਕਹੋਗੇ ਉਹ 파ਰਸੀ ਬਣਾਏਗਾ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਮੈਂ 3 ਜਨਵਰੀ 2023 ਨੂੰ ਇੱਕ ਚਿੱਠੀ ਲਿਖੀ ਸੀ ਉਹਦੇ ਤੇ ਸੁਪਰੀਮ ਕੋਰਟ ਗੌਰ ਕਰੇ ਉਹ ਬੜੀ ਅਹਿਮੀਅਤ ਰੱਖਦੀ ਆ ਉਹਨਾਂ ਨੂੰ ਕਿਹਾ ਸੀ ਵੀ ਸੁਪਰੀਮ ਕੋਰਟ ਦੇ ਜੱਜਿਸ ਦੀ ਈਗੋ ਨਹੀਂ ਹੁੰਦੀ ਜੱਜਿਸ ਨੇ ਕਨਸਟੀਟਿਊਸ਼ਨ ਨੂੰ ਔਰ ਕਾਨੂੰਨ ਨੂੰ ਸਾਹਮਣੇ ਰੱਖ ਕੇ ਇਨਸਾਫ ਦੇਣਾ ਹੁੰਦਾ ਜੇ ਜੱਜਿਸ ਹੀ ਐਸਵਾਈਐਲ ਐਸਵਾਈਐਲ ਕਹਿਣ ਲੱਗ ਜਾਨ ਵੀ ਸਾਡੇ ਮੂੰਹ ਚੋਂ ਨਿਕਲ ਗਿਆ ਇਲਾਹੀ ਹੁਕਮ ਹੈ ਇਹਦਾ ਈਗੋ ਪ੍ਰੋਬਲਮ ਹੋ ਗਈ ਜਦੋਂ ਕਨਸਟੀਟਿਊਸ਼ਨ ਕਹਿੰਦਾ ਹੈ ਵੀ ਪਾਣੀ ਸਟੇਟ ਸਬਜੈਕਟ ਹੈ ਤੇ ਜੇ ਜਿਹੜੇ ਪਿਛਲੇ ਸਮਝੌਤੇ ਹੋਏ ਸਾਰੇ ਅਨਕਨਸਟੀਟਿਊਸ਼ਨਲ ਹੈ ਤਾਂ ਫਿਰ ਸੁਪਰੀਮ ਕੋਰਟ ਨੂੰ ਐਸਵਾਈਐਲ ਫੋਰਵਰਡ ਸਵਾਲ ਮੇਰਾ ਇਹ ਹੈ ਐਸਵਾਈਐਲ ਫੋਰਵਰਡ ਪਾਣੀ ਤਾਂ ਹੈ ਨਹੀਂ ਸਾਡੇ ਕੋਲ ਦੇਣ ਨੂੰ एसवाईएल ਤੇ ਕਿਉਂ ਖਰਚ ਕਰਵਾਇਆ ਜਾ ਰਿਹਾ ਹੈ ਇਹਦਾ ਮਤਲਬ ਇੱਕ ਸਾਜਿਸ਼ ਪੁਣੀ ਹੋਈ ਹੈ ਜਿਨੇ ਪੰਜਾਬ ਨੂੰ ਅੱਗੇ 20 ਸਾਲ ਪੂਰਾ ਸੰਤਾਪ ਭੋਗਣ ਲਈ ਮਜਬੂਰ ਕੀਤਾ ਉਸੇ ਐਸਵਾਈਐਲ ਤੋਂ ਸ਼ੁਰੂ ਹੋ ਕੇ ਆਪਰੇਸ਼ਨ ਬਲੂ ਸਟਾਰ ਹੋ ਗਿਆ ਆਪਰੇਸ਼ਨ ਬਲੈਕ ਟੰਡਰ ਹੋ ਗਿਆ ਉਸ ਐਸਵਾਈਐਲ ਨੂੰ ਲੈ ਕੇ ਪੰਜਾਬ ਦੀ ਦੇ ਹਾਲਾਤ ਵਿਗੜੇ ਰਹੇ ਹੁਣ ਨਾਰਮਲ ਹੋਣ ਲੱਗੇ ਹੋਣ ਲੱਗੇ ਹੁਣ ਉਸ ਐਸਵਾਈਐਲ ਨੂੰ ਲੈ ਕੇ ਫੇਰ ਸਾਨੂੰ ਛੇੜਨ ਲੱਗੇ ਨੇ ਮੈਂ ਇਸ ਤੇ ਨਾ ਇੱਕ ਥੋੜੀ ਐਡ ਕਰਨਾ ਚਾਹੁੰਦਾ ਹੈ ਸੁਪਰੀਮ ਕੋਰਟ ਦੇ ਉਪਚੇਦ ਇਹਦਾ ਹੁੰਦਾ ਹੈ ਵਿਦ ਅ ਡਿਵਰਸਪੈਕਟ ਰਾਜੀਵਾਲ ਸਾਹਿਬ ਨੇ ਠੀਕ ਕਿਹਾ ਚਾਹੀਦਾ ਤਾਂ ਇਹ ਹੈ ਜਿਹੜੇ ਕਨਸਟੀਟਿਊਸ਼ਨਲ ਮੈਟਰ ਪੈਂਡਿੰਗ ਭਏ ਨੇ ਸੈਕਸ਼ਨ 78 ਹੈ 79 ਹੈ 80 ਹੈ ਜਿਹੜੇ ਚੈਲੰਜ ਹੋਏ ਸੀ ਕਿਸੇ ਵੇਲੇ ਵੀ ਇਹ ਗਲਤ ਨਹੀਂ ਇੰਟਰਸਟੇਟ ਦਾ ਡਿਸਪਿਊਟ ਹੈ ਨਹੀਂ ਵੀ ਉਹਨਾਂ ਦਾ ਸੁਪਰੀਮ ਕੋਰਟ ਕੋਈ ਫਾਈਨਡਿੰਗ ਵਰਡਿਕਟ ਕੋਈ ਬੈਸ ਕਰ ਲਈ ਤਿਆਰ ਨਹੀਂ ਨੰਬਰ 2 ਕਨਸਟੀਟਿਊਸ਼ਨਲ ਸਟੇਟ ਲਿਸਟ ਦੇਖੋ 17ਵੇਂ ਨੰਬਰ ਤੇ ਦਰਜਾ ਪਾਣੀ ਇਹ ਇਹ ਕਨਸਟੀਟਿਊਸ਼ਨਲ ਸਬਜੈਕਟ ਆ ਇਹਦੇ ਉੱਪਰ ਬਹਿਸ ਕਰਨ ਲਈ ਤਿਆਰ ਨਹੀਂ ਸਿਰੋ ਜਿਹੜਾ ਨੌਨ ਇਸ਼ੂ ਹੈ ਵੀ ਐਸਵਾਈਐਲ ਬਣੇ ਕਿਉਂਕਿ ਹਰਿਆਣਾ ਨੇ ਦੇਖੋ ਇੱਕ ਡਿਕਰੀ ਆ 2004 ਦੀ ਵੀ ਉਸੇ ਲਾਗੂ ਕਰਨੀ ਆ ਐਸਵਾਈਐਲ ਬਣੇ ਪਰ ਕਹਿੰਦੇ ਪਾਣੀ ਨਾਲ ਕੁਝ ਬੰਦ ਨਹੀਂ ਤੁਸੀਂ ਸੁਪਰੀਮ ਕੋਰਟ ਦਾ ਪਿਛਲਾ ਦੇਖੋ ਆਰਡਰ ਜਿਸ ਤੇ ਚੱਲ ਰਿਹਾ ਹੈ ਉਹ ਕਹਿੰਦਾ ਵੀ ਆਰ ਰੀਲਿਸਡ ਕਨਸਰਨਡ ਵਿਦ ਅ ਅਲੋਕੇਸ਼ਨ ਆਫ ਵਾਟਰ ਐਸਵਾਈਐਲ ਬਣਾ ਦਿਓ ਫਿਰ ਉਹਦਾ ਮੈਨਾ ਕੀ ਆ ਔਰ ਪੰਜਾਬ ਸਰਕਾਰ ਵਾਲੇ ਤੁਸੀਂ ਪੁੱਛਿਆ ਪੰਜਾਬ ਸਰਕਾਰ ਦਾ ਉਸੇ ਆਰਡਰ ਵੀ ਪੜਿਆ ਹੈ ਜੋ ਸਟੈਂਡ ਪੰਜਾਬ ਸਰਕਾਰ ਨੇ ਉੱਥੇ ਲਿੱਤਾ ਉਹ ਦੋ ਗੱਲਾਂ ਨੇ ਉਸ ਦੇ ਵਿੱਚ ਇੱਕ ਤਾਂ ਇਹ ਕਹਿੰਦੇ ਨੇ ਕਿ ਸਾਡੇ ਕੋਲ ਉੰਨਾ ਪਾਣੀ ਹੁਣ ਹੈ ਨਹੀਂ ਜਿੰਨਾ ਪਾਣੀ ਪਹਿਲਾਂ ਸੀ ਇਸ ਦਾ ਪਾਣੀ ਦੇਣਾ ਚਾਹੁੰਦੇ ਨੇ ਨੰਬਰ 2 ਵੀ ਅਸੀਂ ਹੁਣ ਕਿਉਂਕਿ ਜਮੀਨ ਡੀ ਨੋਟੀਫਾਈ ਹੋ ਗਈ ਹੈ ਜਮੀਨ ਸਾਡੇ ਕੋਲ ਹੈ ਨਹੀਂ ਨੰਬਰ 2 ਕਿਸਾਨ ਔਰ ਲੋਕ ਇਸ ਦਾ ਵਿਰੋਧ ਕਰਦੇ ਨੇ ਐਸੀ ਨਹਿਰ ਬਣ ਨਹੀਂ ਸਕਦੀ ਇਹ ਕਦੇ ਨਹੀਂ ਕਿਹਾ ਕਿ ਪੰਜਾਬ ਕੋਲ ਪਾਣੀ ਸਰਪਲਸ ਹੈ ਨਹੀਂ ਪੰਜਾਬ ਦੀ ਧਰਤੀ ਨੂੰ ਪਾਣੀ ਪੂਰਾ ਮਿਲੇ ਪੰਜਾਬ ਦੇ ਪਾਣੀ ਦਾ ਕੋਈ ਕਨਸਟੀਟਿਊਸ਼ਨਲ ਰਾਈਟ ਤੈਅ ਹੋਵੇ ਇਹ ਕਦੇ ਨਹੀਂ ਕਿਹਾ ਜਿਹੜਾ ਕਿ ਸਟੈਂਡ ਲੈਣਾ ਚਾਹੀਦਾ ਇਸ ਲਈ ਸਾਡਾ ਤਰਾਜ ਹੈ ਮੰਗੂ ਸਾਹਿਬ ਮੰਗੂ ਸਾਹਿਬ ਇੱਕ ਠੀਕ ਹੈ ਇਹ ਇੱਕ ਗੱਲ ਰਹਿ ਗਈ ਸੀ ਮੈਂ ਮੈਂ ਪੁੱਛਦਾ ਸੀ ਇੱਕ ਕੱਚ ਜਿਹਾ ਸ਼ੋਖ ਮਤਾ ਪਾਸ ਕੀਤਾ ਹੈ ਦੇਖੋ ਦੇਖੋ ਉਹ ਜਿਹੜੀ ਐਸਵੀਲ ਹਰਿਆਣਾ ਪਾਸੋਂ ਚੱਲਦੀ ਹੈ ਨਾ ਉਹਦਾ ਸਾਡੀ ਨਰਵਾਣਾ ਬਰਾਜ ਚ ਪਤਾ ਨਹੀਂ ਕਿੰਨਾ ਪਾਣੀ ਜਾ ਰਿਹਾ ਹੈ ਉਹਨਾਂ ਕੋਈ ਮਿੰਡਦਾ ਹੀ ਪਾਣੀ ਹੈ ਨਹੀਂ ਆਪਾਂ ਉੱਥੇ ਜਾ ਕੇ ਦੇਖਿਆ ਵੀ ਅੱਗੇ 2 ਕਿਲੋਮੀਟਰ ਜਾ ਕੇ ਦੋ ਨਹਿਰਾਂ ਪੂਰੀਆਂ ਹੋ ਗਈਆਂ ਵੀ ਐਲੋਕੇਟਡ ਵਾਟਰ ਤੋਂ ਵੀ ਜ਼ਿਆਦਾ ਪਾਣੀ ਜਾ ਰਿਹਾ ਹੈ ਰਾਜਸਥਾਨ ਨੂੰ ਪਹਿਲੇ ਹੀ ਫालतू ਜਾ ਰਿਹਾ ਉਹਨਾਂ ਦੀ ਜੀਵਨ ਕੁਸ਼ਤੀ ਤੋਂ ਜ਼ਿਆਦਾ ਪਾਣੀ ਜਾ ਰਿਹਾ ਮੈਂ ਇੱਕ ਮਤੇ ਬਾਰੇ ਤੁਹਾਨੂੰ ਦੱਸਣਾ ਸੀ ਅਸੀਂ ਅੱਜ ਸਭ ਤੋਂ ਪਹਿਲਾਂ 2 ਮਿੰਟ ਦਾ ਮੌਨ ਧਾਰਨ ਕਰਕੇ ਸਾਤ ਸੰਤੋਖ ਸਿੰਘ ਨੂੰ ਸਰ ਗੁਰਮੀਤ ਸਿੰਘ ਕਾਂਢੇ ਸਾਡੇ ਇੱਕ ਜ਼ਿਲ੍ਹੇ ਦੇ ਜਲ ਸੈਕਟਰੀ ਸੀ ਉਹਨਾਂ ਨੂੰ ਇੱਕ ਸਾਡੇ ਪ੍ਰਧਾਨ ਦੇ ਬੇਟੇ ਦੀ ਨੌਜਵਾਨ ਦੀ ਮੌਤ ਹੋਈ ਉਹਨਾਂ ਨੂੰ ਜੋਕ ਮਤਾਂ ਬਾਸ ਕੀਤਾ ਅਸੀਂ ਉਹ ਸੋਚਿਆ ਕਿ ਤੌ 2 ਮੀਟਰ ਦਾ ਮਾਨਤਾਮ ਕਰਕੇ ਸਰ ਜੀ ਜਿਹੜਾ ਸਪੀਸ਼ਲ ਫਾਈਂਡਿੰਗ ਆਗਾ ਪੰਜਾਬ ਨੂੰ ਫੈਟ ਕਰਨ ਵਾਲਾ ਸਮਾਜ ਦੇ ਵਿੱਚ ਜੋ ਜਿਹੜਾ ਡੀਟੈਕਟਿਵ ਡੇਟਾ ਦੇ ਰਿਹਾ ਨਾ ਦੀ ਕਮੀ ਕਿਤਾ ਹੈ ਕਿ ਜੋ ਹਾਲਾਤ ਨੂੰ ਇਨਪੋਰਟ ਵਾਲਾ ਟੈਕਸ ਦਿੱਤੀ ਉਹਦਰ ਕੀਤਾ ਹੈ ਨਹੀਂ ਮੈਂ ਤਾਂ ਜੋ ਪਿੱਛੇ ਸੁਣ ਹੁਣ ਤਾਂ ਜਨਵਰੀ ਸੁਣਵਾਈ ਹੋਣੀ ਆ ਜਨਵਰੀ ਪਤਾ ਚੱਲਦਾ ਵੀ ਪੰਜਾਬ ਸਰਕਾਰ ਕੀ ਸਟੈਂਡ ਲੈਂਦੀ ਆ ਪਰ ਪਿੱਛੇ ਜੋ ਪੰਜਾਬ ਸਰਕਾਰ ਨੇ ਸਟੈਂਡ ਲੁਟਾ ਉਹ ਸਟੈਂਡ ਕੰਪਰੋਮਾਈਜ਼ ਕਰਦਾ ਹੈ ਪੰਜਾਬ ਦੇ ਇੰਟਰਸਟ ਨੂੰ ਜਿਹੜਾ ਕਿ ਨਹੀਂ ਲੈਣਾ ਚਾਹੀਦਾ ਉੱਥੇ ਉਹ ਤਾਂ ਉਹਨਾਂ ਦੇ ਰਿਕਾਰਡ ਹੈ ਉਹਨਾਂ ਦੇ ਉਸ ਦੇ ਵਿੱਚ ਆਇਆ ਦੋ ਗੱਲਾਂ ਕਹਿ ਦੇਣੀਆਂ ਕਿ ਸਾਡੇ ਕੋਲ ਉਨਾ ਪਾਣੀ ਨਹੀਂ ਜਿੰਨਾ ਪਾਣੀ ਪਹਿਲਾਂ ਸੀ ਇਸ ਤੋਂ ਵੱਧ ਪਾਣੀ ਜਰੂਰ ਹੈ ਫालतू ਦੇਣ ਲਈ ਨੰਬਰ 1 ਨੰਬਰ 2 ਇਹ ਕਹਿਣਾ ਵੀ ਨਹਿਰ ਨੂੰ ਲੋਕ ਨਹੀਂ ਮੰਨਦੇ ਕਿਉਂਕਿ ਵਿਰੋਧ ਹੈ ਉੱਥੇ ਜ਼ਮੀਨ ਡੀਨੋਟੀਫਾਈ ਹੋ ਗਈ ਹੈ ਇਹ ਇਹ ਵੀ ਉਸ ਦੀ ਇਨਡਾਇਰੈਕਟ ਤੰਗ ਨਾਲ ਐਡਮਿਸ਼ਨ ਹੈ ਇਹ ਗਲਤ ਹੈ ਗੁਰਜੀ ਬੱਸ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮਚ